ਹੈ ਕੋਈ ਕਲਗੀਧਰ ਪਾਤਸ਼ਾਹ ਵਰਗਾ ਦੁਨੀਆ ਦੇ ਵਿੱਚ ਗੁਰੂ ਜਿਹੜਾ ਅੱਖਾਂ ਦੇ ਸਾਹਮਣੇ ਆਪਣੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਵੇ? ਅੱਖਾਂ ਦੇ ਸਾਹਮਣੇ ਸਤਿਗੁਰਾਂ ਦੇ ਲਾਲ ਸ਼ਹੀਦ ਹੋ ਰਹੇ ਨੇ, ਫੱਟ ਵੱਜ ਰਹੇ ਨੇ, ਪਿਤਾ ਦੇਖ ਰਹੇ ਆਏ। ਤੀਰਾਂ ਦੀ ਤੀਰਾਂ ਦੀ ਵਰਖਾ ਹੋ ਰਹੀ ਹੈ, ਛਾਤੀ ਤੇ ਤੀਰ ਵੱਜ ਰਹੇ ਨੇ, ਕਿਰਪਾਨਾਂ ਦੇ ਫੱਟ ਵੱਜ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇਖ ਰਹੇ ਨੇ। ਸਿੱਖਾ ਕਦੇ ਸੋਚਿਆ ਕਰ, ਸਿੱਖਾ ਕਦੇ ਬੁੱਕਲ ਦੇ ਵਿੱਚ ਮੂੰਹ ਲੈ ਕੇ ਸੋਚੀ, ਕਲਗੀਧਰ ਪਾਤਸ਼ਾਹ ਜੀਆਂ ਦੇ ਲਾਲ ਕਿਵੇਂ ਸ਼ਹੀਦ ਹੋਏ, ਕਦੇ ਸੋਚ ਕਿਉਂ ਕੁਰਬਾਨੀਆਂ ਕੀਤੀਆਂ, ਸਿੱਖੀ ਨਹੀਂ ਛੱਡੀ। ਲਾਲਚ ਤੇ ਡਰਾਵੇ ਬੜੇ ਦਿੱਤੇ, ਪਰ ਕਲਗੀਧਰ ਪਾਤਸ਼ਾਹ ਦੇ ਲਾਲਾਂ ਨੇ ਸਿੱਖੀ ਨਹੀਂ ਛੱਡੀ। ਕਦੇ।